ਕਿ ਇੱਥੇ ਓਪਨ GYM ਵੀ ਜਿਹੜੇ ਨੇ ਖੁੱਲ ਚੁੱਕੇ ਨੇ, ਤਾਂ ਜੋ ਨੌਜਵਾਨ ਬਜ਼ੁਰਗ ਜਿਹੜੇ ਨੇ ਵਰਜਿਸ਼ ਕਰ ਸਕਣ, ਕਿਉਂਕਿ ਬਹੁਤੇ ਨੌਜਵਾਨ ਜਿਹੜੇ ਨੇ ਇਸ ਸੰਘਰਸ਼ ਦੇ ਵਿੱਚ ਆਏ ਨੇ। ਆਪਣੇ ਪਿੰਡਾਂ ਸ਼ਹਿਰਾਂ ਦੇ ਵਿੱਚ ਕਹਿ ਲਓ ਕਿ GYM ਜਾਣ ਦੀ ਆਦਤ ਸੀ, ਵਰਜਿਸ਼ ਕਰਨ ਦੀ ਆਦਤ ਸੀ, ਪਰ ਉਹ ਆਦਤ ਇੱਥੇ ਛੁੱਟਦੀ ਜਾ ਰਹੀ ਸੀ ਤਾਂ ਕਮੀ ਮਹਿਸੂਸ ਕਰ ਰਹੇ ਸੀ। ਪਰ ਇਹ ਉਪਰਾਲਾ ਜਿਹੜਾ ਕੀਤਾ ਗਿਆ ਹੈ, ਇਸ ਉਪਰਾਲੇ ਦਾ ਨੌਜਵਾਨਾਂ ਵੱਲੋਂ ਸਵਾਗਤ ਵੀ ਕੀਤਾ ਜਾ ਰਿਹਾ ਹੈ, ਬਜ਼ੁਰਗਾਂ ਵੱਲੋਂ ਸਵਾਗਤ ਕੀਤਾ ਜਾ ਰਿਹਾ। ਉੱਥੇ ਹੀ ਖੁਸ਼ੀ ਵੀ ਜਤਾਈ ਜਾ ਰਹੀ ਹੈ ਕਿ ਉਹਨਾਂ ਨੂੰ ਇਹ ਸੁਵਿਧਾਵਾਂ ਜਿਹੜੀਆਂ ਨੇ Singhu border ਦੇ ਉੱਤੇ, ਜਿੱਥੇ ਉਹ ਸੰਘਰਸ਼ ਦੀ ਰੂਪਰੇਖਾ ਨੂੰ ਅੱਗੇ ਲੈ ਕੇ ਜਾਣ ਦੇ ਲਈ ਆਏ ਨੇ, ਉੱਥੇ ਸੁਵਿਧਾਵਾਂ ਜਿਹੜੀਆਂ ਨੇ ਮਿਲ ਰਹੀਆਂ ਨੇ। ਤੁਸੀਂ ਦੇਖੋ ਕਿ ਨੌਜਵਾਨ ਵਰਜਿਸ਼ ਕਰ ਰਹੇ ਨੇ, ਕਸਰਤ ਕਰ ਰਹੇ ਨੇ, ਟ੍ਰੈਡਮਿਲਾਂ ਨੇ ਤੇ ਹੋਰ ਵੀ ਜਿਹੜੀਆਂ ਮਸ਼ੀਨਾਂ ਹੁੰਦੀਆਂ ਨੇ ਜਿਹੜੀਆਂ ਆਮ ਇੱਕ ਜਗ੍ਹਾ ਦੇ ਉੱਤੇ ਵਰਤੀਆਂ ਜਾਂਦੀਆਂ ਨੇ। ਸਾਈਕਲ ਵੀ ਤੁਸੀਂ ਦੇਖੋ ਕਿ ਰੱਖੇ ਹੋਏ ਨੇ ਕਿ ਲੋਕ ਆ ਕੇ ਵਰਜਿਸ਼ ਕਰ ਸਕਦੇ ਨੇ। ਤੇ ਦੱਸਿਆ ਜਾਂਦਾ ਹੈ ਕਿ ਸਵੇਰੇ ਤੇ ਸ਼ਾਮ ਨੂੰ ਇੱਥੇ ਭਾਰੀ ਰਸ਼ ਹੁੰਦਾ ਹੈ। ਨੌਜਵਾਨ ਜਿਨ੍ਹਾਂ ਬਾਰੇ ਇਹ ਆਖਿਆ ਜਾਂਦਾ ਸੀ ਕਿ ਜਿੰਮਾਂ ਤੋਂ ਦੂਰ ਹੋ ਗਏ ਨੇ, ਵਰਜਿਸ਼ ਨਹੀਂ ਕਰਦੇ, ਤਾਂ ਸਵੇਰ ਤੇ ਸ਼ਾਮ ਨੂੰ ਆ ਕੇ ਤੁਸੀਂ ਇੱਥੇ ਦੇਖ ਸਕਦੇ ਹੋ ਕਿ ਦੇਸੀ ਤਰੀਕੇ ਦੇ ਨਾਲ ਵੀ ਤੇ ਮਸ਼ੀਨਾਂ ਦੇ ਨਾਲ ਵੀ ਇੱਥੇ ਵਰਜਿਸ਼ ਕਰਕੇ ਨੌਜਵਾਨ ਆਪਣੇ ਆਪ ਨੂੰ ਫਿੱਟ ਵੀ ਰੱਖ ਰਹੇ ਨੇ, ਇਸ ਸੰਘਰਸ਼ ਦੇ ਵਿੱਚ ਵੀ ਆਪਣਾ ਯੋਗਦਾਨ ਪਾ ਰਹੇ ਨੇ। ਕਿਤੇ ਰੱਸੀ ਟੱਪੀ ਜਾ ਰਹੀ ਏ, ਕਿਤੇ ਰਨਿੰਗ ਕੀਤੀ ਜਾ ਰਹੀ ਏ, ਕਿਤੇ ਭਾਰ ਚੁੱਕਿਆ ਜਾ ਰਿਹਾ ਏ ਤੇ ਦੱਸਣ ਦੀ ਕੋਸ਼ਿਸ਼ ਹੋ ਰਹੀ ਏ ਕਿ ਭਾਈ ਸਾਨੂੰ ਐਵੇਂ ਨਾ ਜਾਣਿਓ, ਸਾਨੂੰ ਉਹ ਨਾ ਜਾਣਿਓ ਜਿਹੜੇ ਬਾਲੀਵੁੱਡ ਵਾਲੇ ਸਾਨੂੰ ਦਿਖਾ ਰਹੇ ਸੀ। ਸਾਡੀਆਂ ਬਾਹਾਂ 'ਚ ਵੀ ਜਾਨ ਏ, ਸਾਡੇ ਹੱਥਾਂ 'ਚ ਵੀ ਜਾਨ ਏ, ਸਾਡੇ ਸਰੀਰ ਵੀ ਤੰਦਰੁਸਤ ਨੇ, ਨਰੋਏ ਨੇ ਤੇ ਅਸੀਂ ਉਹਨਾਂ ਨੂੰ ਤੰਦਰੁਸਤ ਰੱਖਣ ਦੇ ਲਈ ਇਸ ਤਰੀਕੇ ਦੇ ਨਾਲ ਆਪਣੇ ਆਪ ਨੂੰ ਫਿੱਟ ਰੱਖਦੇ ਆ। ਸੋ ਤੁਸੀਂ ਦੇਖੋ ਕਿ ਕਿਵੇਂ ਦਾ ਜਿਹੜਾ ਇਹ ਨਜ਼ਾਰਾ ਹੈ ਇੱਥੇ ਬਣਿਆ ਹੋਇਆ ਹੈ, ਕਿਉਂਕਿ ਸੰਘਰਸ਼ ਚੱਲ ਰਿਹਾ ਹੈ, ਇੱਕ ਮਹੀਨੇ ਤੋਂ ਉੱਪਰ ਦਾ ਸਮਾਂ ਹੋ ਗਿਆ, ਪਰ ਇੱਥੇ ਮਾਹੌਲ ਇਸ ਤਰੀਕੇ ਦਾ ਹੈ ਜਿਵੇਂ ਕੋਈ ਸ਼ਹਿਰ ਵਸਿਆ ਹੋਵੇ, ਜਿਵੇਂ ਕੋਈ ਪਿੰਡ ਵਸਿਆ ਹੋਵੇ ਤੇ ਉੱਥੇ ਹਰ ਇੱਕ ਤਰ੍ਹਾਂ ਦੀ ਸਹੂਲਤ ਜਿਹੜੀ ਹੋਵੇ। ਕੱਪੜੇ ਧੋਣ ਵਾਲੀਆਂ ਮਸ਼ੀਨਾਂ ਤੁਸੀਂ ਦੇਖੀਆਂ, ਵਾਲੀਬਾਲ ਦੀ ਗਰਾਊਂਡ ਤੁਸੀਂ ਦੇਖੀ, ਕ੍ਰਿਕਟ ਦੀ ਗਰਾਊਂਡ ਤੁਸੀਂ ਦੇਖੀ ਤੇ ਹੁਣ ਤੁਸੀਂ ਦੇਖੋ ਕਿ ਓਪਨ GYM ਜਿਹੜੇ ਨੇ ਉਹ ਖੋਲ ਦਿੱਤੇ ਗਏ ਨੇ ਨੌਜਵਾਨਾਂ ਦੇ ਲਈ, ਤਾਂ ਜੋ ਵਰਜਿਸ਼ ਕਰ ਸਕਣ, ਕਸਰਤ ਕਰ ਸਕਣ। ਤੇ ਰੋਜ਼ਾਨਾ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਨੌਜਵਾਨ ਇੱਥੇ ਆ ਕੇ ਵਰਜਿਸ਼ ਕਰਦੇ ਨੇ, ਕਸਰਤ ਕਰਦੇ ਨੇ। ਤੁਸੀਂ ਦੇਖੋ ਕਿ ਨੌਜਵਾਨ ਜਿਹੜੇ ਨੇ ਕਿਵੇਂ ਮਸ਼ੀਨਾਂ ਦੇ ਨਾਲ, ਲੋਹੇ ਦੇ ਨਾਲ, ਕਹਿੰਦੇ ਨਾ ਲੋਹਾ ਹੋਣਾ, ਪੰਜਾਬੀ ਦੀ ਕਹਾਵਤ ਏ, ਸੋ ਉਹ ਇੱਥੇ ਲੋਹੇ ਦੇ ਨਾਲ ਲੋਹਾ ਹੋ ਰਹੇ ਨੇ। ਉਹੀ ਨੌਜਵਾਨ ਨੇ ਜਿਨ੍ਹਾਂ ਨੇ ਬੈਰੀਕੇਡਾਂ ਦੇ ਮੂੰਹ ਮੋੜ ਦਿੱਤੇ ਸੀ, ਜਿਨ੍ਹਾਂ ਨੇ ਪੱਥਰ ਜਿਹੜੇ ਸਨ ਉਹ ਭੋਰ ਦਿੱਤੇ ਸਨ, ਜਿਨ੍ਹਾਂ ਨੇ ਕਹਿ ਸਕਦੇ ਹਾਂ ਕਿ ਪਾਣੀ ਦੀਆਂ ਜਿਹੜੀਆਂ ਬੁਛਾੜਾਂ ਨੇ ਉਹਨਾਂ ਦੀ ਪਰਵਾਹ ਨਹੀਂ ਸੀ ਕੀਤੀ ਤੇ ਹੁਣ ਇੱਥੇ ਆਪਣੇ ਆਪ ਨੂੰ ਫਿੱਟ ਰੱਖਣ ਦੇ ਲਈ ਵਰਜਿਸ਼ ਕਰ ਰਹੇ ਨੇ।
ਬਾਈ ਜੀ, GYM ਖੁੱਲਣ ਦੇ ਨਾਲ ਕਿੰਨਾ ਕੁ ਤੁਹਾਨੂੰ ਚੰਗਾ ਲੱਗਿਆ? ਪਹਿਲਾਂ ਵੀ ਪਿੰਡ ਦੇ ਵਿੱਚ ਵੀ ਇਦਾਂ ਹੀ ਕਰਦੇ ਸੀ?
ਪਿੰਡ 'ਚ ਵੀ ਅਸੀਂ ਐਂ ਲਾਉਂਦੇ ਸੀ GYM. ਇੱਥੇ ਆ ਕੇ ਫਿਰ ਫਿਟਨੈਸ ਦਾ ਥੋੜਾ ਜਿਹਾ ਔਖਾ ਹੋ ਜਾਂਦਾ ਸੀਗਾ। ਬਾਈਆਂ ਨੇ ਬਹੁਤ ਵੱਡਾ ਉਪਰਾਲਾ ਕੀਤਾ।
ਹਾਂ, ਮਿਸ ਕਰਦੇ ਸੀ ਪਹਿਲਾਂ ਵਰਜਿਸ਼ ਨੂੰ?
ਹਾਂਜੀ, ਮਿਸ ਕਰਦੇ ਸੀਗੇ ਜੀ। ਉੱਥੇ ਵੀ ਫਿਰ ਮਿਹਨਤ ਜਿਹੜੀ ਕੀਤੀ ਹੋਈ, ਫਿਰ ਇੱਥੇ ਆ ਕੇ ਥੋੜੀ ਉਵੇਂ ਮੇਨਟੇਨ ਨਹੀਂ ਹੁੰਦਾ ਸੀ ਸਰੀਰ। ਹੁਣ ਆ ਪੂਰਾ ਵਧੀਆ ਹੋ ਗਿਆ ਬਾਈਆਂ ਨੇ।
ਤੇ ਕਿੰਨਾ ਟਾਈਮ ਲਾਉਂਦੇ ਫਿਰ ਰੋਜ਼?
ਇੱਥੇ ਅੱਧਾ ਘੰਟਾ ਸ਼ਾਮ ਨੂੰ ਲਾ ਦਿੰਦੇ ਆ, ਘੰਟਾ ਸਵੇਰੇ।
ਕਿੰਨਾ ਕੁ ਰਸ਼ ਕਿੰਨਾ ਕੁ ਹੁੰਦਾ ਇੱਥੇ ਵਾਹਵਾ?
ਸਵੇਰੇ ਬਹੁਤ ਹੁੰਦੇ ਜੀ ਮੁੰਡੇ। ਅੱਛਾ। ਜਿਹੜੇ ਗੇਮ ਕਰਦੇ ਆ, ਕਬੱਡੀ ਵਾਲੇ ਜਾਂ ਐਥਲੀਟ ਕੋਈ ਵੀ, ਉਹ ਆਉਂਦੇ ਸੀ ਇੱਥੇ।
ਅੱਛਾ, ਸਵੇਰੇ ਤੇ ਸ਼ਾਮ ਨੂੰ ਰਸ਼?
ਹਾਂਜੀ, ਇਸ ਵੇਲੇ ਵੀ ਹੁਣ ਤੁਸੀਂ ਦੇਖ ਸਕਦੇ ਆ, ਆਈ ਜਾਂਦੇ ਜਿਵੇਂ ਆ।
ਤੇ ਇਹ ਕੋਈ ਟ੍ਰੇਨਿੰਗ ਟਰੂਨਿੰਗ ਵੀ ਫਿਰ ਦਿੱਤੀ ਜਾਂਦੀ ਨਾਲ ਨਾਲ, ਜਿਹੜੇ ਕੋਈ ਨਵਾਂ ਆਉਂਦਾ ਹੈ ਜਿੱਦਾਂ ਕੋਈ?
ਹਾਂ, ਜਿਵੇਂ ਉਹ ਪੁੱਛ ਲੈਂਦੇ ਆ ਵੀ ਇਹ ਕਿੱਦਾਂ ਲਾਉਣੀ ਆ, ਉਹ ਦੱਸ ਦਈਦਾ ਜੀ। ਹਾਂਜੀ।
ਤੇ ਵਧੀਆ ਹੁਣ ਜੀ ਲੱਗ ਗਿਆ?
ਜੀ ਲੱਗ ਗਿਆ, ਜੀ ਲੱਗ ਗਿਆ ਜੀ। ਹੁਣ ਪਿੰਡ ਜਾਣ ਦੀ ਲੋੜ ਨਹੀਂ।
ਪਿੰਡ ਜਾਣ। ਕਿੱਥੋਂ ਆਏ, ਕਿੱਥੋਂ ਆਏ?
ਅਸੀਂ ਮੋਗਾ ਜ਼ਿਲ੍ਹਾ, ਪਿੰਡ ਢੁੱਡੀਕੇ।
ਕਿੰਨੇ ਚਿਰ ਹੋ ਗਿਆ ਆਇਆਂ ਨੂੰ?
ਇੱਕ ਮਹੀਨਾ ਇੱਕ ਦਿਨ।
ਅੱਛਾ, ਇਹ ਪਹਿਲੇ ਦਿਨ ਤੋਂ ਆਏ ਸੀ ਤੁਸੀਂ?
ਹਾਂ, 26 ਤਰੀਕ ਦੇ ਆਏ।
ਅੱਛਾ, ਕਿਹੜੇ ਬਾਰਡਰ ਥਾਣੀ ਆਏ ਸੀ?
ਅਸੀਂ ਆਏ ਇੱਧਰ ਤੋਂ ਵੀ ਆਏ ਆ ਜੀ।
Singhu border ਥਾਣੀ?
ਹਾਂ।
ਤੇ ਜਦੋਂ ਰੋਕਾਂ ਲੱਗੀਆਂ ਸਨ ਉਦੋਂ ਵੀ ਨਾਲ?
ਹਾਂ, ਉਹਦੇ ਨਾਲ ਹੀ ਸੀਗਾ ਜੀ। ਅੱਛਾ। ਸਾਡੇ ਪਿੰਡੋਂ ਟਰਾਲੀਆਂ ਆਈਆਂ ਸੀਗੀਆਂ ਉਦੋਂ, ਦੋ ਟਰਾਲੀਆਂ ਹੀ, ਉਹ ਹੁਣ ਹੋ ਗਈਆਂ ਪੰਜ ਟਰਾਲੀਆਂ ਹੁਣ।
ਸੋ ਬਿਲਕੁਲ ਇੱਕ ਮਹੀਨਾ ਇੱਕ ਦਿਨ, ਤੁਸੀਂ ਦੇਖੋ ਕਿ ਇਹ ਦਿਨ ਯਾਦ ਹੋ ਰਹੇ ਨੇ ਕਿ ਸਾਨੂੰ ਸਮਾਂ ਕਿੰਨਾ ਹੋ ਗਿਆ ਇਸ ਜਗ੍ਹਾ ਦੇ ਉੱਤੇ ਆਇਆ, ਮਹੀਨੇ ਤੋਂ ਵੱਧ ਦਾ ਸਮਾਂ ਹੋ ਗਿਆ। ਤੇ ਇਸ ਤਰੀਕੇ ਦੇ ਨਾਲ ਹੁਣ ਇਹ ਨੌਜਵਾਨ ਖੁਸ਼ ਨੇ ਕਿ ਸਾਨੂੰ ਵਰਜਿਸ਼ ਕਰਨ ਦੇ ਲਈ ਵੀ ਜਿਹੜੇ ਉਪਰਾਲੇ ਨੇ ਵੱਖ-ਵੱਖ ਸੰਸਥਾਵਾਂ ਵੱਲੋਂ ਕਰ ਦਿੱਤੇ ਗਏ ਨੇ। ਬਾਬਾ ਗੁਰਬਖਸ਼ ਸਿੰਘ ਜੀ ਗੁਰਮਤਿ ਵਿਦਿਆਲਿਆਂ ਵਾਲੇ, ਉਹਨਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ ਹੈ। ਸਾਰੀਆਂ ਮਸ਼ੀਨਾਂ ਲਗਾਈਆਂ ਗਈਆਂ ਨੇ। ਸਿਰਫ ਇੰਨਾ ਹੀ ਨਹੀਂ, ਤੁਸੀਂ ਦੇਖੋ ਕਿ ਇੱਧਰ ਕੱਪੜੇ ਧੋਣ ਵਾਲੀਆਂ ਮਸ਼ੀਨਾਂ ਵੀ ਇਸ ਵਿਦਿਆਲਾ ਕੇਂਦਰ ਵੱਲੋਂ ਲਗਾਈਆਂ ਗਈਆਂ ਨੇ। ਕੱਪੜੇ ਨਾ ਸਿਰਫ ਧੋ ਕੇ ਬਲਕਿ ਪ੍ਰੈਸ ਕਰਕੇ ਜਿਹੜੇ ਨੇ ਉਹ ਦਿੱਤੇ ਜਾਂਦੇ ਨੇ। ਕੱਪੜੇ ਧੋਏ ਜਾਂਦੇ ਨੇ ਬੜੇ ਵਧੀਆ ਤਰੀਕੇ ਦੇ ਨਾਲ, ਫਿਰ ਉਹਨਾਂ ਨੂੰ ਪ੍ਰੈਸ ਕੀਤਾ ਜਾਂਦਾ ਹੈ, ਪ੍ਰੈਸ ਕਰਕੇ ਫਿਰ ਕੱਪੜੇ ਵਾਪਸ ਕੀਤੇ ਜਾਂਦੇ ਨੇ। ਸੋ ਇਹ ਵੀ ਸੇਵਾ ਦੇਖੋ ਇਹਨਾਂ ਨੌਜਵਾਨਾਂ ਵੱਲੋਂ ਲਈ ਜਾਂਦੀ ਏ। ਇੱਧਰ ਮੈਡੀਕਲ ਕੈਂਪ ਲੱਗਾ ਹੈ, ਜੇਕਰ ਕਿਸੇ ਨੂੰ ਮੈਡੀਕਲ ਦੀ ਕੋਈ ਲੋੜ ਏ, ਕੋਈ ਦਵਾਈ ਦੀ ਲੋੜ ਏ ਤਾਂ ਉਹ ਇੱਥੇ ਮੁਹੱਈਆ ਕਰਵਾਈ ਜਾਂਦੀ ਏ। ਉਧਰ ਤੁਸੀਂ ਦੇਖੋ ਕਿ ਸੈਂਕੜੇ ਟੈਂਟ ਜਿਹੜੇ ਨੇ ਇਸੇ ਹੀ ਵਿਦਿਆਲਿਆ ਕੇਂਦਰ ਵੱਲੋਂ ਲਾਏ ਗਏ ਨੇ ਤਾਂ ਜੋ ਲੋਕ ਜਿਹੜੇ ਨੇ ਇੱਥੇ ਆ ਕੇ ਰੁਕ ਸਕਣ, ਠੰਡ ਤੋਂ ਬਚੇ ਰਹਿਣ ਤੇ ਇਹਨਾਂ ਦੇ ਵਿੱਚ ਰਾਤ ਗੁਜ਼ਾਰ ਸਕਣ। ਬਿਲਕੁਲ ਬਕਾਇਦਾ ਪ੍ਰਬੰਧ ਨੇ, ਉਹਨਾਂ ਨੂੰ ਕੰਬਲ ਦਿੱਤੇ ਗਏ ਨੇ, ਗੱਦੇ ਦਿੱਤੇ ਗਏ ਨੇ ਤੇ ਇਹ ਟੈਂਟ ਜਿਹੜੇ ਨੇ ਅਲਾਟ ਕੀਤੇ ਗਏ ਨੇ ਕਿ ਲੋਕ ਇੱਥੇ ਆ ਕੇ ਰਾਤ ਨੂੰ ਰੁਕ ਸਕਣ। ਸੋ ਇਹ ਸਾਰੇ ਪ੍ਰਬੰਧ ਜਿਹੜੇ ਨੇ ਉਹ ਬਾਬਾ ਗੁਰਮਤਿ ਸਿੰਘ ਜਿੱਥੇ ਵਿਦਿਆਲਿਆ ਵੱਲੋਂ ਕੀਤੇ ਗਏ ਨੇ, ਉੱਥੇ ਸਭ ਤੋਂ ਵੱਡਾ ਉਪਰਾਲਾ ਜਿਹੜਾ ਹੈ ਇਹ GYM, ਜਿਹੜਾ ਓਪਨ GYM ਜਿਹੜਾ ਇਹ ਸ਼ੁਰੂ ਕੀਤਾ ਗਿਆ, ਇਹ ਮੰਨਿਆ ਜਾ ਰਿਹਾ ਕਿਉਂਕਿ ਨੌਜਵਾਨ ਇਸ ਚੀਜ਼ ਨੂੰ ਨੌਜਵਾਨ ਇਸ ਚੀਜ਼ ਨੂੰ ਮਿਸ ਕਰ ਰਹੇ ਸਨ ਜਾਂ ਕਹਿ ਲਓ ਕਿ ਉਹਨਾਂ ਨੂੰ ਲੱਗਦਾ ਸੀ ਕਿ ਵਰਜਿਸ਼ ਨਹੀਂ ਕੀਤੀ ਤਾਂ ਸ਼ਾਇਦ ਕੁਝ ਨਹੀਂ ਕੀਤਾ, ਪਰ ਹੁਣ ਇਹ ਉਪਰਾਲਾ ਜਿਹੜਾ ਸ਼ੁਰੂ ਹੋਇਆ, ਇਸ ਦੀ ਸ਼ਲਾਘਾ ਹੋ ਰਹੀ ਹੈ। ਤੁਸੀਂ ਵੀ ਇੱਥੇ ਮੈਂ ਦੇਖ ਰਿਹਾ ਵਰਜਿਸ਼ ਕਰ ਰਹੇ ਸੀ, ਕਿੰਨਾ ਕੁ ਚੰਗਾ ਉਪਰਾਲਾ ਹੈ?
ਵਧੀਆ ਜੀ ਇਹ।
ਵਧੀਆ ਹੈ।
ਹਾਂ ਜੀ, ਟਾਈਮ ਪਾਸ ਹੋ ਜਾਂਦਾ ਮੁੰਡਿਆਂ ਦਾ। ਇਹਨੂੰ ਦੇਖ ਕੇ ਮੁੰਡਿਆਂ ਦਾ ਜਾਣ ਨੂੰ ਜੀ ਨਹੀਂ ਕਰਦਾ ਇੱਥੇ ਵੀ ਜਦ ਨਾ ਮੋਦੀ ਮੰਨੇਗਾ ਨਹੀਂ, ਮੋਦੀ ਸਰਕਾਰ, ਓਨਾ ਚਿਰ ਇੱਥੋਂ ਮੁੰਡੇ ਜਾਣਗੇ ਨਹੀਂ।
ਸੋ ਇਹ ਨੌਜਵਾਨ ਤਿਆਰ ਹੋ ਰਹੇ ਨੇ ਫਿਰ ਵੀ ਅੱਗੇ ਕੋਈ ਮੁਕਾਬਲਾ ਚੱਲਣ।
ਹਾਂਜੀ ਹਾਂ। ਅੱਗੇ ਕੋਈ ਮੁਕਾਬਲਾ ਵੀ ਹੋ ਸਕਦਾ, ਫਿਰ ਨੌਜਵਾਨ ਹੀ ਟੱਕਰ ਟੱਕਰ ਲੈਣਗੇ ਉਹਨਾਂ ਨਾਲ। ਹਾਂਜੀ ਹਾਂ।
ਸੋ ਬਿਲਕੁਲ ਟ੍ਰੈਡਮਿਲਾਂ ਤੋਂ ਲੈ ਕੇ ਹਰ ਇੱਕ ਚੀਜ਼ ਜਿਹੜੀ ਏ ਇੱਥੇ ਰੱਖੀ ਗਈ ਏ ਤਾਂ ਜੋ ਕੋਈ ਵੀ ਆਵੇ, ਉਹ ਵਰਜਿਸ਼ ਕਰੇ, ਆਪਣੇ ਆਪ ਨੂੰ ਫਿੱਟ ਰੱਖੇ। ਆਓ ਬਾਈ ਜੀ, ਤੁਹਾਡੇ ਨਾਲ ਕਰਦੇ ਹਾਂ ਗੱਲ। ਇਹਨਾਂ ਪ੍ਰਬੰਧਕ ਨੇ ਜਿਹੜੇ, ਇਹ ਪ੍ਰਬੰਧਕ ਜਿਹੜੇ ਨੇ ਸਾਰਾ ਪ੍ਰਬੰਧ ਦੇਖ ਰਹੇ ਨੇ, ਚਾਹੇ ਮੈਡੀਕਲ ਸੁਵਿਧਾਵਾਂ ਨੇ, ਚਾਹੇ ਇਹ ਓਪਨ GYM ਏ, ਵਾਸ਼ਿੰਗ ਮਸ਼ੀਨਾਂ ਲੱਗੀਆਂ ਹੋਈਆਂ ਨੇ, ਟੈਂਟ ਨੇ। ਇਹ ਬਾਈ ਜਿਹੜਾ GYM ਦਾ ਉਪਰਾਲਾ ਕੀਤਾ, ਇਹ ਕਿਸੇ ਨੇ ਆ ਕੇ ਆਖਿਆ ਸੀ ਕਿ ਭਾਈ ਸਾਨੂੰ ਇਹ ਇਦਾਂ ਦਾ ਸਿਸਟਮ ਲਵਾ ਦਿਓ ਕਿ ਜਾਂ ਆਪਣੇ ਮਨ ਦੇ ਵਿੱਚ ਫੁਰਨਾ ਆਇਆ ਸੀ?
ਪਹਿਲਾਂ ਤੇ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਇਹ ਅਸੀਂ ਜਦੋਂ ਪਹਿਲੇ ਦਿਨ ਆਏ ਨਾ 27 ਤਰੀਕ ਨੂੰ ਇੱਥੇ, ਤੇ ਆ ਕੇ ਵੇਖਿਆ ਵੀ ਪਹਿਲਾਂ ਸੜਕਾਂ ਦੇ ਬਾਹਰ ਪਏ ਬੰਦੇ ਜਿੰਨੇ ਵੀ, ਤੇ ਇੱਕ ਰੋਟੀ ਪਾਣੀ ਖਾ ਲੈਣਾ, ਕੋਈ ਵਰਜਿਸ਼ ਦਾ ਕੋਈ ਹੈ ਨਹੀਂ। ਤੇ ਅਸੀਂ ਆਖਿਆ ਚਲੋ ਇੱਕ ਅਨੋਖਾ ਇੱਥੇ ਇੱਕ ਚੀਜ਼ ਕੀਤੀ ਜਾਵੇ, ਕਿਉਂ ਨਾ GYM ਇੱਥੇ ਲਿਆਂਦੀ ਜਾਵੇ, ਕਿਉਂਕਿ ਤੇ ਇੱਕ ਬੱਚਿਆਂ ਨੂੰ, ਜਿੰਨੇ ਵੀ ਬੱਚੇ ਬਜ਼ੁਰਗ ਆਉਂਦੇ ਆ, ਸਾਰੇ ਰੋਟੀ ਪਾਣੀ ਖਾ ਕੇ ਟਰਾਲੀਆਂ 'ਚ ਬਹਿ ਜਾਂਦੇ, ਤੇ ਇੱਥੇ ਹੁਣ ਆ ਕੇ ਵਰਜਿਸ਼ ਕਰਦੇ ਆ ਤੇ ਇੱਕ ਸਰੀਰ ਵਧੀਆ ਰਹਿੰਦਾ, ਸੈੱਟ ਰਹਿੰਦਾ। ਤੇ ਦੂਜੇ ਨੰਬਰ ਤੇ ਸਾਡਾ ਇੱਕ ਮਕਸਦ ਬਹੁਤ ਤਗੜਾ ਸੀ ਵੀ ਜਿੰਨੇ ਵੀ ਇੱਥੇ ਟਰਾਲੀਆਂ ਵਾਲੇ ਆਉਣ, ਚਾਹੇ ਕਿਸੇ ਵੀ ਧਰਮ ਦੇ ਨਾਲ ਸੰਬੰਧਿਤ ਕਰਦੇ ਆ, ਹਿੰਦੂ ਫੈਮਿਲੀ ਆ, ਮੁਸਲਮਾਨ, ਕੋਈ ਵੀ, ਸਾਰੇ ਐ ਨਹੀਂ ਇੱਥੇ ਆ ਕੇ ਵੇਖਣਗੇ ਵੀ GYM ਲੱਗਾ ਤੇ ਆਪਣੇ ਪਿੰਡਾਂ 'ਚ ਜਾ ਕੇ GYM ਲਾਉਣਗੇ, ਤੇ ਇਹਦੇ ਨਾਲ ਨਸ਼ੇ ਤੋਂ ਰਹਿਤ ਹੁੰਦੇ ਆ ਸਾਰੇ। ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਬਜ਼ੁਰਗ ਬੱਚੇ ਜਿੰਨੇ ਵੀ ਆ, ਇੱਥੋਂ ਤੱਕ ਮਾਈਆਂ ਵੀ ਆ ਕੇ ਵਰਜਿਸ਼ ਕਰਦੀਆਂ।
ਅੱਛਾ, ਕਿੰਨੇ ਕੁ ਲੋਕ ਨੇ ਜਿਹੜੇ ਰੋਜ਼ਾਨਾ ਆਉਂਦੇ ਨੇ?
ਭਾਜੀ ਗਿਣਤੀ ਤੋਂ ਬਾਹਰ ਆ ਜੀ, ਗਿਣਤੀ ਨਹੀਂ ਕਰ ਸਕਦੇ, ਬੱਚੇ ਤੇ ਬਹੁਤ ਜ਼ਿਆਦੇ ਆ।
ਅੱਛਾ,
ਫਿਰ ਇੱਥੋਂ ਦੇ ਜਿਹੜੇ ਲੋਕਲ ਬੱਚੇ ਆ, ਸਾਨੂੰ ਇਹ ਬੜੀ ਖੁਸ਼ੀ ਹੁੰਦੀ, ਉਹ ਵੀ ਬੜੇ ਬੱਚੇ ਉੱਥੇ ਆਉਂਦੇ ਆ।
ਬਿਲਕੁਲ, ਹੁਣ ਵੀ ਲੱਗੇ ਹੋਏ ਨੇ।
ਹਾਂਜੀ, ਇੱਥੋਂ ਦੇ ਆਉਂਦੇ, ਸਾਨੂੰ ਇਹ ਨਹੀਂ ਵੀ ਚਾਹੇ ਦਿੱਲੀ ਦੇ ਆ, ਚਾਹੇ ਉਹ ਹਰਿਆਣੇ ਦੇ ਆ, ਪੰਜਾਬ ਦੇ ਆ, ਕੋਈ ਵੀ ਐ ਨਹੀਂ, ਆ ਕੇ ਇੱਥੇ ਕਸਰਤ ਕਰਦੇ ਸਾਰੇ, ਸਾਨੂੰ ਕੋਈ ਇਤਰਾਜ਼ ਨਹੀਂ, ਸਗੋਂ ਖੁਸ਼ੀ ਹੁੰਦੀ ਹੈ।
ਖੁਸ਼ ਕਿੰਨੇ ਕੁ ਹੁੰਦੇ ਨੇ ਜਿਹੜੇ ਪਹਿਲੀ ਵਾਰ ਵੇਖਦੇ ਨੇ ਕਿ ਭਾਈ ਇੱਥੇ GYM ਵੀ ਖੁੱਲ ਗਿਆ, ਤੇ ਉਹਨਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਹੁੰਦਾ? ਫਿਰ ਆ ਕੇ ਕੀ ਕਹਿੰਦੇ ਨੇ ਤੁਹਾਨੂੰ?
ਭਾਈ ਸਾਹਿਬ ਜੀ, ਉਹ ਤੇ ਨਾ ਅਸੀਸਾਂ ਦਿੰਦੇ ਆ, ਤੇ ਦਿੱਲੀ ਹੁਣ ਸਾਡਾ ਦਿਲ ਲੱਗਾ ਪਿਆ ਸਾਰੇ ਜਥੇ ਦਾ, ਜਾਣ ਨੂੰ ਜੀ ਨਹੀਂ ਕਰਦਾ, ਯਕੀਨ ਨਹੀਂ ਮੰਨਣਾ, ਦਿਲ ਲੱਗਾ ਪਿਆ ਪੂਰਾ।
ਅੱਛਾ, ਇੱਕ ਹੋਰ ਬੜਾ ਵੱਖਰਾ ਉਪਰਾਲਾ ਕੀਤਾ ਤੁਹਾਡੀ ਸੰਸਥਾ ਨੇ। ਠੀਕ ਹੈ, ਕੱਪੜੇ ਵਾਲੀਆਂ ਮਸ਼ੀਨਾਂ ਹੋਰ ਵੀ ਬਹੁਤ ਆ ਗਈਆਂ, ਜਿਹੜਾ ਪ੍ਰੈਸ ਕਰਕੇ ਵੀ ਦੇਣ ਦੀ ਗੱਲ ਤੁਸੀਂ ਕਰ ਰਹੇ ਹੋ, ਇਹ ਕਿਵੇਂ ਸੋਚਿਆ ਕਿ ਹੁਣ ਪ੍ਰੈਸ ਵੀ ਅਸੀਂ ਕਰਕੇ ਦਵਾਂਗੇ?
ਇਹ ਤੇ ਉਪਰਾਲਾ ਵੀਰਾਂ ਦਾ ਸਾਰਿਆਂ ਰਲ ਕੇ ਤੈਅ ਕੀਤਾ ਵੀ ਆਪਾਂ ਇੱਥੇ ਜਿੰਨੇ ਵੀ ਐਨੀਬਾਡੀ ਕੋਈ ਵੀ ਆ ਰਿਹਾ ਨਾ ਸਰੀਰ ਦਾ, ਉਹਨੂੰ ਆਪਾਂ ਪੂਰੀਆਂ ਯਾਨੀ ਫੈਸਿਲਿਟੀਆਂ ਦੇਣੀਆਂ ਵਾ। ਪਰ ਸਾਡਾ ਇਹ ਤੁਹਾਡੇ ਚੈਨਲ ਰਾਹੀਂ, ਮਾਧਿਅਮ ਰਾਹੀਂ ਸੰਗਤ ਨੂੰ ਸੰਦੇਸ਼ ਆ ਵੀ ਇੱਥੇ ਆਓ ਜ਼ਰੂਰ, ਇੱਕ ਦੋ ਦਿਨ ਜਿੰਨੇ ਵੀ ਦਿਨ ਤੁਹਾਡੇ ਕੋਲ ਹੈਗਾ ਨਾ, ਇੱਥੇ ਹਾਜ਼ਰੀ ਜ਼ਰੂਰ ਭਰੋ। ਇਹ ਇਤਿਹਾਸਕ ਮੋਰਚਾ ਬਣ ਗਿਆ ਕਿ ਪ੍ਰਸ਼ਾਦਿਆਂ ਦਾ ਲੰਗਰ ਇੱਥੇ ਆ ਜੀ, ਮੈਡੀਕਲ, ਕਛਹਿਰੇ, ਤੌਲੀਏ, ਸਾਬਣ, ਤੇਲ, ਹਰ ਤਰ੍ਹਾਂ ਦੀ ਇੱਥੇ ਸੁਵਿਧਾ ਹੈਗੀ ਆਪਣੇ ਕੋਲ। ਇੱਥੇ ਯੂਅਰ ਸੇਵਾ ਚੈਰਿਟੀ ਦੇ ਸੰਤ ਬਾਬਾ ਗੁਰਬਖਸ਼ ਸਿੰਘ ਜੀ ਸੰਗੀਤ ਅਕੈਡਮੀ ਆ ਜੋ ਜੱਬੋਵਾਲ, ਸਾਰਾ ਪ੍ਰਬੰਧ ਇਹ ਕਰਦੀ ਹੈ ਜੀ ਦੇਖ ਦੇਖ ਦੇ ਵਿੱਚ। ਹਾਂਜੀ।
ਸੋ ਬਿਲਕੁਲ ਬਹੁਤ ਵਧੀਆ ਉਪਰਾਲਾ ਕਰ ਰਹੇ ਹੋ, ਕਿਉਂਕਿ ਸਿਹਤ ਵੀ ਲੋਕਾਂ ਦੀ ਫਿੱਟ ਰਹੇ, ਇਹਦਾ ਧਿਆਨ ਰੱਖਣਾ ਵੀ ਬਹੁਤ ਜ਼ਰੂਰੀ ਸੀ। ਤੇ ਬਹੁਤ ਸਾਰੇ ਨੌਜਵਾਨ ਨੇ ਜਿਹੜੇ ਪਿੰਡਾਂ ਸ਼ਹਿਰਾਂ ਦੇ ਵਿੱਚ ਵਰਜਿਸ਼ ਕਰਦੇ ਸੀ, ਪਰ ਇੱਥੇ ਆ ਕੇ ਉਹ ਚੀਜ਼ ਮਿਸ ਕਰ ਰਹੇ ਸੀ ਕਿ ਭਾਈ ਹੁਣ ਵਰਜਿਸ਼ ਛੁੱਟ ਗਈ ਸਾਡੀ, ਪਤਾ ਨਹੀਂ ਕੀ ਹੋਵੇਗਾ। ਪਰ ਆ ਤੁਸੀਂ ਦੇਖੋ, ਭਲਵਾਨਾਂ ਵਾਲੇ ਉਹ ਘੋਟਨੇ ਵੀ ਰੱਖੇ ਹੋਏ ਨੇ ਕਿ ਭਲਵਾਨ, ਕਿਉਂਕਿ ਮੈਨੂੰ ਪਤਾ ਲੱਗਾ ਭਲਵਾਨ ਬਹੁਤ ਵੱਡੀ ਗਿਣਤੀ 'ਚ ਆਉਂਦੇ ਨੇ।
ਹਾਂਜੀ, ਭਲਵਾਨ ਤੇ ਵੇਖੋ, ਸਭ ਤੋਂ ਹੈਰਾਨੀ ਦੀ ਗੱਲ ਮੈਨੂੰ ਇਹ ਲੱਗੀ ਹੈ, ਖੁਸ਼ੀ ਵੀ ਸਾਨੂੰ ਇਹ ਗੱਲੋਂ ਆ ਵੀ ਜਿਹੜੇ ਬਜ਼ੁਰਗ ਆ ਕੇ ਵੇਟ ਚੱਕਦੇ ਆ ਨਾ, ਉਹ ਨਾਲੇ ਆ ਕੇ ਤੇ ਨਾਲ ਤੇ ਮੋਦੀ ਨੂੰ ਸੁਨੇਹਾ ਦੇ ਜਾਂਦੇ ਆ ਵੀ ਮੋਦੀ ਤਗੜਾ ਹੋ ਜਾ, ਆ ਗਏ ਅਸੀਂ। ਤੇ ਵੇਟ ਮਾਰ ਕੇ ਸਰੀਰ ਕਰਦੇ ਆ ਕਾਇਮ ਵੀ ਮੋਦੀ, ਇੱਕੋ ਗੱਲ ਕਿ ਮੋਦੀ ਤਗੜਾ ਆ ਗਏ ਅਸੀਂ। ਇੱਕ ਤਾਂ ਉਹਨਾਂ ਤੁਹਾਨੂੰ ਉਹ ਬਜ਼ੁਰਗਾਂ ਨੂੰ ਵੇਖ ਕੇ ਸਾਨੂੰ ਹੌਸਲਾ ਮਿਲਦਾ ਵੀ ਵੇਖੋ ਕਿੰਨਾ ਜਜ਼ਬਾ, 70-70 ਸਾਲ ਦੇ ਬਜ਼ੁਰਗ ਆ ਕੇ ਇੱਥੇ ਵੇਟ ਮਾਰਦੇ ਆ। ਤੇ ਸਾਡੀ ਤੇ ਇਹੋ ਹੀ ਆ ਵੀ ਬੇਨਤੀ ਸਰਕਾਰ ਨੂੰ ਵੀ ਆ ਵੀ ਜਲਦੀ ਤੋਂ ਜਲਦੀ ਜਿਹੜੇ ਆ ਕਾਲੇ ਕਾਨੂੰਨ ਨੂੰ ਰੱਦ ਕਰਕੇ ਤੇ ਕਿਉਂਕਿ ਜਿੰਨੀ ਛੇਤੀ ਹੋ ਸਕਦੇ ਕਰ ਦੇਣੇ ਚਾਹੀਦੇ ਆ।
ਜਿੰਨੀ ਛੇਤੀ ਹੋਵੇ, ਬਿਲਕੁਲ। ਸੋ ਇਹ ਬਹੁਤ ਸੋਹਣਾ ਉਪਰਾਲਾ ਕੀਤਾ ਹੈ। ਟੈਂਟ ਲੱਗੇ ਹੋਏ ਨੇ, ਮੈਡੀਕਲ ਫੈਸਿਲਿਟੀ ਹੈ, ਕੱਪੜੇ ਧੋਣ ਤੋਂ ਲੈ ਕੇ ਪ੍ਰੈਸ ਕਰਨ ਤੱਕ ਦੀ ਫੈਸਿਲਿਟੀ ਹੈ ਤੇ ਹੁਣ ਓਪਨ GYM ਜਿਹੜੀ ਏ ਉਹ ਵੀ ਇੱਥੇ ਖੋਲ ਦਿੱਤੀ ਗਈ ਹੈ ਤਾਂ ਜੋ ਨੌਜਵਾਨ ਜਿਹੜੇ ਨੇ ਉਹ ਵਰਜਿਸ਼ ਵੀ ਆ ਕੇ ਕਰ ਸਕਣ। ਸੋ ਦੇਖੋ ਤਸਵੀਰਾਂ ਕਿ ਇੱਕ ਨਵਾਂ ਪੰਜਾਬ Singhu border ਦੀ ਧਰਤੀ ਦੇ ਉੱਤੇ ਪੰਜਾਬ ਦੇ ਲੋਕਾਂ ਨੇ ਵਸਾ ਲਿਆ ਹੈ ਤੇ ਇਹਦੇ ਵਿੱਚ ਹਰ ਵਰਗ ਇਸ ਵੇਲੇ ਸਹਿਯੋਗ ਕਰਦਾ ਵੀ ਨਜ਼ਰ ਆ ਰਿਹਾ ਹੈ। ਸਹਿਯੋਗੀ ਕਮਲ ਗਿੱਲ ਦੇ ਨਾਲ ਮੈਂ ਸੁਖ ਸੋਹਲ, on air ਟੀਵੀ।